ਹੈਲੋ ਐਵਰੀਵਨ, ਕਿੱਦਾਂ ਹੋ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਭ ਵਧੀਆ ਹੋਗੇ। ਅੱਜ ਮੈਂ ਇੱਕ ਐਦਾਂ ਦੀ ਪੋਸਟ ਬਾਰੇ ਗੱਲ ਕਰਾਂਗੀ ਜਿਹਦੇ ਵਿੱਚ ਤੁਹਾਨੂੰ ਨਾ ਤਾਂ ਕੋਈ ਇੰਟਰਵਿਊ ਦੇਣਾ ਪੈਣਾ, ਨਾ ਹੀ ਕੋਈ ਪ੍ਰੀ, ਨਾ ਕੋਈ ਮੇਨਸ, ਇੱਕੋ ਹੀ ਪੇਪਰ ਹੈ ਜਿਹਦੇ ਤੋਂ ਬਾਅਦ ਤੁਸੀਂ ਡਾਇਰੈਕਟ ਕੀ ਹੈ ਜੀ ਇੱਕ ਜੌਬ ਲੈ ਸਕਦੇ ਹੋ। ਔਰ ਇਸ ਜੌਬ ਦਾ ਇੱਕ ਇੰਨਾ ਬੈਨੀਫਿਟ ਹੈ ਕਿ ਅਗਰ ਤੁਸੀਂ ਇਹ ਪੇਪਰ ਕਲੀਅਰ ਕਰਕੇ ਜੌਬ ਲੈ ਲੈਂਦੇ ਹੋ ਤਾਂ ਡਾਇਰੈਕਟ ਉਸ ਤੋਂ ਬਾਅਦ ਤੁਸੀਂ ਕੀ ਪ੍ਰਮੋਸ਼ਨ ਦੇ ਥਰੂ ਤਹਿਸੀਲਦਾਰ ਦੇ ਵਿੱਚ ਜਾ ਸਕਦੇ ਹੋ, ਮਤਲਬ ਪੀਸੀਐਸ ਵਾਲੀਆਂ ਪੋਸਟ ਦੇ ਵਿੱਚ ਚਲੇ ਜਾ ਸਕਦੇ ਹੋ। ਅਗਰ ਆਪਾਂ ਡਾਇਰੈਕਟ ਗੱਲ ਕਰੀਏ, ਪੀਸੀਐਸ 'ਚ ਜਾਓਗੇ ਤਾਂ ਬੜਾ ਲੰਬਾ ਪ੍ਰੋਸੀਜਰ ਹੋ ਜਾਂਦਾ ਹੈ ਨਾ, ਤਾਂ ਇਹ ਵਾਲੀ ਇਦਾਂ ਦੀ ਪੋਸਟ ਹੈ ਤੇ ਉਹ ਪੋਸਟ ਜਿਹੜੀ ਹੈਗੀ ਹੈ ਨਾਇਬ ਤਹਿਸੀਲਦਾਰ ਦੀ ਹੈ। ਦੋ ਹਜ਼ਾਰ ਪੱਚੀ ਪੱਚੀ ਜੂਨ ਨੂੰ ਕੀ ਹੈ ਜੀ ਇੱਕ ਨੋਟਿਸ ਵਾਇਰਲ ਹੋ ਰਿਹਾ ਸੀ, ਉਹਦੇ ਰਿਗਾਰਡਿੰਗ ਆਪਾਂ ਦੇਖਿਆ ਕਿ ਨਾਇਬ ਤਹਿਸੀਲਦਾਰ ਦੀਆਂ ਪੋਸਟਾਂ ਆ ਰਹੀਆਂ। ਫਿਰ ਅੱਜ ਸਤਾਈ ਜੂਨ ਨੂੰ ਅਗਰ ਆਪਾਂ ਦੇਖੀਏ ਤਾਂ ਅੱਜ ਇੱਕ ਹੋਰ ਨੋਟਿਸ ਕੀ ਹੈ ਜੀ ਇੱਕ ਲਾਂਚ ਹੋ ਚੁੱਕਿਆ ਹੈ ਕਿ ਇੱਕ ਜੁਲਾਈ ਨੂੰ ਇਹਦਾ ਅਫੀਸ਼ੀਅਲ ਨੋਟੀਫਿਕੇਸ਼ਨ ਆਏਗਾ ਕਿ ਕਿਸ ਦਿਨ ਜਿਹੜਾ ਕੀ ਹੈ ਇਹਦੀਆਂ ਪੋਸਟ ਅਪਲਾਈ ਕਦੋਂ ਕਰਨੀ ਹੈ, ਸਭ ਕੁਝ ਉਦੋਂ ਇਨਫੋਰਮੇਸ਼ਨ ਆ ਜਾਏਗੀ। ਔਰ ਲਾਸਟ ਟਾਈਮ ਕੀ ਹੋਇਆ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਇਹ ਪੇਪਰ ਹੋਇਆ, ਉਸ ਟਾਈਮ ਤੇ ਪੀਪੀਐਸਸੀ ਪੇਪਰ ਪੀਪੀਐਸਸੀ ਨੇ ਪੇਪਰ ਲਿੱਤਾ ਸੀ ਔਰ ਉਸ ਟਾਈਮ ਤੇ ਉਹ ਪੇਪਰ ਲੀਕ ਹੋ ਗਿਆ ਸੀ, ਜਿਹਦੇ ਦੇਖਦੇ ਹੋਏ ਇਸ ਵਾਰ ਜੋ ਪੇਪਰ ਲੈ ਰਿਹਾ ਹੈ ਜੀ ਉਹ ਪੀ ਟ੍ਰਿਪਲ ਐਸ ਬੀ ਦੇ ਜਿਹੜੀ ਬ੍ਰਾਂਚ ਹੈ ਬੇਸਿਕਲੀ ਉਹ ਇਹ ਪੇਪਰ ਨੂੰ ਕੰਡਕਟ ਕਰਾਉਣ ਜਾ ਰਹੀ ਹੈ, ਕਿਉਂਕਿ ਲਾਸਟ ਟਾਈਮ ਜੋ ਹੋਇਆ ਉਹਨੂੰ ਦੇਖਦੇ ਹੋਏ ਦੋ ਹਜ਼ਾਰ ਪੱਚੀ ਚ ਦੀਆਂ ਫਿਰ ਤੋਂ ਪੋਸਟਾਂ ਆਈਆਂ। ਔਰ ਇਹ ਜਿਹੜਾ ਪੱਚੀ ਜੂਨ ਨੂੰ ਜਿਹੜਾ ਨੋਟਿਸ ਆਇਆ ਸੀ ਇਹ ਉਹ ਵਾਲਾ ਸੀ, ਮਾਲ ਪੁਨਰਵਾਸ ਅਤੇ ਆਫਤ ਪ੍ਰਬੰਧਨ ਵਿਭਾਗ ਪੰਜਾਬ ਦੀਆਂ ਨਾਇਬ ਤਹਿਸੀਲਦਾਰ ਦੀਆਂ ਬੈਕਲੌਗ ਬੈਕਲੌਗ ਦੀਆਂ ਮਤਲਬ ਜਿਹੜੀਆਂ ਪੈਂਡਿੰਗ ਹੈ ਤੇਰਾਂ ਅਸਾਮੀਆਂ ਨਿਕਲ ਰਹੀਆਂ ਨੇ। ਉਸ ਤੋਂ ਬਾਅਦ ਅਤੇ ਚੀਫ ਐਡੀਟਰ ਸਹਿਕਾਰੀ ਸਭਾਵਾਂ ਦੀਆਂ ਆਡਿਟ ਆਫੀਸਰ ਅਤੇ ਦੀਆਂ ਤਿੰਨ ਅਤੇ ਨਿਰੀਖਕ ਪੜਤਾਲ ਦੀਆਂ ਇੱਕ ਸੌ ਪੈਂਤੀ ਅਸਾਮੀ ਸਿੱਧੀ ਭਰਤੀ ਰਾਹੀਂ ਭਰਨ ਭਰਨ ਲਈ ਆਨਲਾਈਨ ਸੇਵਾਵਾਂ ਚੋਣ ਬੋਰਡ ਦੇ ਵੈਬਸਾਈਟ, ਇਹ ਉਹਨਾਂ ਨੂੰ ਵੈਬਸਾਈਟ ਦਿੱਤੀ ਹੈ ਤੇ ਮਿਤੀ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਆਨਲਾਈਨ ਅਰਜ਼ੀਆਂ ਦੀ ਮੰਗ ਕੀਤੀ ਜਾਂਦੀ ਹੈ। ਇਸ ਭਰਤੀ ਦਾ ਵਿਸਥਾਰਪੂਰਵਕ ਨੋਟਿਸ ਬੋਰਡ ਦੀ ਵੈਬਸਾਈਟ ਤੇ ਉਪਲਬਧ ਹੈ ਅਤੇ ਭਵਿੱਖ ਵਿੱਚ ਹਰ ਤਰ੍ਹਾਂ ਦੀ ਸੂਚਨਾ ਸਿਰਫ ਬੋਰਡ ਦੀ ਵੈਬਸਾਈਟ ਤੇ ਹੀ ਜਨਤਕ ਕੀਤੀ ਜਾਏਗੀ। ਇਹ ਆਇਆ ਸੀ ਜੀ ਪੱਚੀ ਜੂਨ ਨੂੰ। ਦੇਖੋ ਜੀ, ਨਾਇਬ ਤਹਿਸੀਲਦਾਰ ਦੀਆਂ ਜਿਹੜੀਆਂ ਪੋਸਟਾਂ ਉਹ ਤੇਰਾਂ ਨਿਕਲਣ ਜਾ ਰਹੀਆਂ ਨੇ, ਉਸ ਤੋਂ ਬਾਅਦ ਚੀਫ ਜਿਹੜੀਆਂ ਐਡੀਟਰ ਦੀਆਂ ਤਿੰਨ ਹੈ ਤੇ ਨਿਰੀਖਕ ਪੜਤਾਲ ਆਬਜ਼ਰਵੇਸ਼ਨ ਜਿਹੜੇ ਜਿਹੜੇ ਆਫੀਸਰ ਬੇਸਿਕਲੀ ਇਹਦੇ ਵਿੱਚ ਆ ਜਾਣਗੇ ਉਹ ਇੱਕ ਸੌ ਪੈਂਤੀ ਅਸਾਮੀਆਂ ਦੇ ਵਿੱਚ ਆ ਜਾਂਦੇ ਆ। ਔਰ ਇਹ ਸਾਰਾ ਨੋਟਿਸ ਪੈਂਤੀ ਜਿਹੜਾ ਕਿ ਪੱਚੀ ਜੂਨ ਨੂੰ ਆ ਗਿਆ ਸੀ। ਉਸ ਤੋਂ ਬਾਅਦ ਕੀ ਹੈ ਜੀ ਜਿਹੜਾ ਹੁਣ ਅੱਜ ਜਿਹੜਾ ਇਹਨਾਂ ਦੀ ਵੈਬਸਾਈਟ ਤੋਂ ਨਿਕਲਦਾ ਹੋਇਆ ਆਪਾਂ ਦੇਖਾਂਗੇ ਅੱਗੇ ਇੱਕ ਜੁਲਾਈ ਨੂੰ ਇਹਦਾ ਜਿਹੜਾ ਅਫੀਸ਼ੀਅਲ ਨੋਟਿਸ ਆਏਗਾ। ਉਸ ਤੋਂ ਬਾਅਦ ਜਿਹੜੀ ਆਰਗੇਨਾਈਜੇਸ਼ਨ ਨੇਮ ਹੈ ਜੋ ਇਸ ਵਾਰੀ ਇਹਨੂੰ ਪੇਪਰ ਕੰਡਕਟ ਕਰਾਉਣ ਜਾ ਰਹੀ ਹੈ ਉਹ ਦੇ ਕਰਾ ਰਹੀ ਹੈ ਜੀ ਪੀ ਟ੍ਰਿਪਲ ਐਸ ਬੀ। ਔਰ ਇਹਦੀ ਪੋਸਟ ਦੀਆਂ ਕਿਹੜੀਆਂ ਕਿਹੜੀਆਂ ਜੀ, ਨਾਇਬ ਤਹਿਸੀਲਦਾਰ ਤੇਰਾਂ, ਚੀਫ ਐਡੀਟਰ ਤਿੰਨ ਹੈ ਔਰ ਆਬਜ਼ਰਵਰ ਕਮ ਇਨਵੈਸਟੀਗੇਸ਼ਨ ਆਫੀਸਰ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਜਿਹਦੇ ਵਿੱਚ ਕੀ ਹੈ ਜੀ ਇੱਕ ਸੌ ਪੈਂਤੀ ਜਿਹੜੀਆਂ ਇਹਨਾਂ ਨੇ ਪੋਸਟ ਇਹਦੇ ਵਿੱਚ ਹੈਗੀਆਂ ਨੇ। ਤਾਂ ਦੇਖਿਆ ਜਾ ਰਿਹਾ ਕਿ ਇਹਦੇ ਰਿਗਾਰਡਿੰਗ ਬਹੁਤ ਵਧੀਆ ਪੋਸਟ ਦੇਖੀ ਜਾਏਗੀ।
ਉਸ ਤੋਂ ਬਾਅਦ ਟੋਟਲ ਵੈਕੈਂਸੀਜ਼ ਇੱਕ ਸੌ ਇਕਵੰਜਾ ਔਰ ਰਜਿਸਟ੍ਰੇਸ਼ਨ ਜਿਹੜੀ ਡੇਟ ਸਟਾਰਟ ਹੋਏਗੀ, ਉਹ ਇੱਕ ਜੁਲਾਈ ਤੋਂ ਹੋਏਗੀ। ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਔਨਵਰਡਸ ਹੋ ਜਾਣਗੀਆਂ। ਜੋ ਵੀ ਹੈ, ਇੱਕ ਜੁਲਾਈ ਨੂੰ ਜੋ ਵੀ ਹੋਏਗਾ, ਤਾਂ ਤੁਸੀਂ ਸਾਡੇ ਚੈਨਲ ਦੇ ਰਾਹੀਂ ਜੁੜ ਕੇ ਸਾਡੇ ਤੋਂ ਥਰੂ ਇਹ ਚੀਜ਼ਾਂ ਨੂੰ ਜਾਣ ਸਕੋਗੇ। ਤਾਂ ਜੁੜੇ ਰਹਿਣਾ ਤੁਸੀਂ ਇਸ ਚੈਨਲ ਦੇ ਨਾਲ। ਉਸ ਤੋਂ ਬਾਅਦ ਇਹਦਾ ਸਿਲੈਕਸ਼ਨ ਜਿਹੜਾ ਪ੍ਰੋਸੈਸ ਹੈ, ਇਸ ਵਾਰ ਜੋ ਇਹਨਾਂ ਨੇ ਪੀ ਟ੍ਰਿਪਲ ਐਸ ਬੀ ਨੇ, ਦੇਖੋ, ਦੋ ਹਜ਼ਾਰ ਇੱਕੀ ਵਾਲਾ ਮੈਂ ਤੁਹਾਨੂੰ ਦੱਸਿਆ ਕਿ ਉਸ ਟਾਈਮ ਤੇ ਡਾਇਰੈਕਟ ਰਿਟਨ ਐਗਜ਼ਾਮ ਹੋਇਆ ਹਨਾ, ਉਹ ਪੀਪੀਐਸਸੀ ਨੇ ਲਿਆ, ਲੀਕ ਹੋਇਆ। ਫਿਰ ਦੋ ਹਜ਼ਾਰ ਇੱਕੀ ਚ ਪੇਪਰ ਲੀਕ ਹੋਇਆ, ਦੋ ਹਜ਼ਾਰ ਬਾਈ ਦੇ ਵਿੱਚ ਫਿਰ ਪੇਪਰ ਕੰਡਕਟ ਕਰਾਇਆ ਗਿਆ। ਹੁਣ ਪੀ ਟ੍ਰਿਪਲ ਐਸ ਬੀ ਜੋ ਇਹਦੀ ਰਿਕੁਆਇਰਮੈਂਟ ਇਸ ਵਾਰੀ ਸਿਲੈਕਸ਼ਨ ਪ੍ਰੋਸੈਸ ਦੇ ਰਿਹਾ ਹੈ, ਉਹ ਪਹਿਲਾਂ ਤਾਂ ਹੈਗਾ ਹੈ ਰਿਟਨ ਐਗਜ਼ਾਮ, ਦੂਸਰਾ ਉਹਦੇ ਕੀ ਹੈ, ਨਾਲ ਨਾਲ ਇੰਟਰਵਿਊ ਵੀ ਐਕਟ ਹੀ ਲੈਣ ਜਾ ਰਿਹਾ ਹੈ, ਠੀਕ ਹੈ ਜੀ। ਐਸ ਪਰ ਪੋਸਟ ਦੇ ਹਿਸਾਬ ਨਾਲ ਹੋਏਗਾ। ਜੌਬ ਦੀ ਲੋਕੇਸ਼ਨ ਕੀ ਹੈ ਜੀ? ਪੰਜਾਬ ਦੇ ਵਿੱਚ ਹੈਗੀ ਹੈ। ਇਹ ਬੇਸਿਕਲੀ ਸਾਰਾ ਕ੍ਰਾਈਟੇਰੀਆ ਹੈ। ਉਸ ਤੋਂ ਬਾਅਦ ਇਹ ਜਿਹੜੀ ਰਿਲੀਜ਼ਿੰਗ ਡੇਟ ਅੱਜ ਦੀ, ਇਹ ਸਤਾਈ ਜੂਨ ਹੈ। ਅਪਲਾਈ ਆਨਲਾਈਨ ਸਟਾਰਟ ਜਿਹੜੀ ਫਸਟ ਜੁਲਾਈ ਦੋ ਹਜ਼ਾਰ ਪੱਚੀ ਤੋਂ ਹੋਏਗੀ। ਜਿਹੜੀ ਲਾਸਟ ਡੇਟ ਹੋਏਗੀ, ਉਹ ਤੁਹਾਨੂੰ ਨੋਟੀਫਾਈ ਕਰ ਦਿੱਤੀ ਜਾਏਗੀ। ਪੋਸਟ ਜਿਹੜੀਆਂ ਜਿਹੜੀਆਂ ਨੇ ਤੁਹਾਡੇ ਸਾਹਮਣੇ, ਤੇਰਾਂ ਪੋਸਟਾਂ ਨੇ ਜੀ ਨਾਇਬ ਤਹਿਸੀਲਦਾਰ ਦੀਆਂ, ਚੀਫ ਐਡੀਟਰ ਦੀਆਂ ਤਿੰਨ, ਫਿਰ ਆਬਜ਼ਰਵੇਸ਼ਨ ਕਮ ਇਨਵੈਸਟੀਗੇਸ਼ਨ ਆਫੀਸਰ ਜਿਹੜਾ ਹੈ ਉਹ ਇੱਕ ਸੌ ਪੈਂਤੀ ਹੈ। ਉਹ ਟੋਟਲ ਪੋਸਟਾਂ ਕਿੰਨੀਆਂ ਜੀ? ਇੱਕ ਸੌ ਇਕਵੰਜਾ ਪੋਸਟਾਂ ਹੋਣਗੀਆਂ ਜੀ। ਤਾਂ ਤੁਸੀਂ ਕਹੋ ਜੀ ਬੜੀਆਂ ਥੋੜੀਆਂ ਪੋਸਟਾਂ ਜੀ, ਲੈਣੀ ਤੁਸੀਂ ਇੱਕ ਹੈ। ਅਗਰ ਤੁਸੀਂ ਇਸ ਚੀਜ਼ ਦੇ ਲਈ ਕਾਬਿਲ ਹੋ, ਤੁਸੀਂ ਤੁਹਾਨੂੰ ਤੁਸੀਂ ਇੰਨੇ ਜੋਗੇ ਬਣ ਚੁੱਕੇ ਹੋ ਕਿ ਤੁਹਾਨੂੰ ਇੱਕ ਹੀ ਪੋਸਟ ਚਾਹੀਦੀ ਹੈ, ਤਾਂ ਤੁਸੀਂ ਸੋਚੋ ਨਾ ਕਿ ਕਿੰਨੀਆਂ ਪੋਸਟਾਂ ਹੈਗੀਆਂ। ਹਮੇਸ਼ਾ ਇੱਕ ਪਰਸਨ ਨੂੰ ਸਕਸੈਸ ਲੈਣ ਵਾਸਤੇ ਇੱਕ ਹੀ ਪੋਸਟ ਚਾਹੀਦੀ ਹੁੰਦੀ ਹੈ ਜੀ। ਪੌੜੀ ਜਦੋਂ ਆਪਾਂ ਸਫਲਤਾ ਦੀ ਪੌੜੀ ਚੜ੍ਹਦੇ ਹਾਂ ਨਾ, ਆਪਾਂ ਇਹ ਸੋਚਣਾ ਕਿ ਭੀੜ ਦੇ ਵਿੱਚ ਆਪਾਂ ਇੱਕੋ ਹੀ ਆ ਜੋ ਆਪਾਂ ਕੀ ਹੈ ਜੀ ਅੱਗੇ ਜਾਣਾ ਹੈ। ਆਪਦੇ ਆਪ ਤੇ ਵਿਸ਼ਵਾਸ ਰੱਖੋ। ਕੰਮ ਤਾਂ ਸਾਰੇ ਕਰੀ ਜਾਂਦੇ ਆ, ਸਾਰਿਆਂ ਨੇ ਇਸ ਦੁਨੀਆ ਦੇ ਵਿੱਚ ਰੱਬ ਨੇ ਭੇਜਿਆ ਹੀ ਕਿਉਂ ਹੈ ਆਪਾਂ ਨੂੰ? ਕੋਈ ਕੰਮ ਕਰਨ ਵਾਸਤੇ ਨਾ, ਆਪਣੇ ਪੇਟ ਭਰਨ ਵਾਸਤੇ। ਨਹੀਂ ਤਾਂ ਰੱਬ ਨੇ ਜੇ ਭੇਜਿਆ ਸੀ ਤਾਂ ਫਿਰ ਰੋਟੀ ਦਾ ਜੁਗਾੜ ਵੀ ਕਰਕੇ ਭੇਜਦਾ। ਤਾਂ ਉਹਨਾਂ ਨੇ ਇਸ ਵਾਸਤੇ ਇੱਥੇ ਭੇਜਿਆ ਕਿ ਆਪਾਂ ਮਿਹਨਤ ਕਰੀਏ ਤੇ ਆਪਾਂ ਅੱਗੇ ਵਧੀਏ, ਹੈ ਨਾ। ਇੱਕ ਪੋਸਟ ਲੈਣੀ ਹੈ ਤਾਂ ਉਹਦੇ ਰਿਗਾਰਡਿੰਗ ਤੁਹਾਨੂੰ ਇਹ ਚੀਜ਼ਾਂ ਨੂੰ ਕਰਨਾ ਪਏਗਾ। ਐਜੂਕੇਸ਼ਨ ਕੁਆਲੀਫਿਕੇਸ਼ਨ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ ਕਿਸੇ ਵੀ ਸਟਰੀਮ ਦੇ ਅੰਦਰ ਤੁਹਾਡੇ ਲਈ, ਠੀਕ ਹੈ ਜੀ। ਔਰ ਉਸ ਤੋਂ ਬਾਅਦ ਅਗਲਾ ਪੁਆਇੰਟ ਕੀ ਹੈ ਜੀ ਕਿ ਦਸਵੀਂ ਦੇ ਵਿੱਚ ਤੁਹਾਡੇ ਕੋਲ ਪੰਜਾਬੀ ਹੋਣੀ ਕੰਪਲਸਰੀ ਹੈ ਜੀ। ਇਹ ਬਹੁਤ ਇੰਪੋਰਟੈਂਟ ਹੈ। ਪਹਿਲਾ ਪੁਆਇੰਟ ਹੈ ਗ੍ਰੈਜੂਏਸ਼ਨ ਪਲੱਸ ਟੈਂਥ ਤੱਕ ਜਿਹੜੀ ਕੀ ਹੈ, ਟੈਂਥ ਵਿੱਚ ਤੁਹਾਡੇ ਕੋਲ ਪੰਜਾਬੀ ਪੜ੍ਹੀ ਹੋਣੀ ਜ਼ਰੂਰੀ ਹੈ। ਉਸ ਤੋਂ ਬਾਅਦ ਅਗਰ ਆਪਾਂ ਅੱਗੇ ਗੱਲ ਕਰੀਏ, ਕੈਟੇਗਰੀ ਦੇ ਹਿਸਾਬ ਨਾਲ ਜਿਹੜੀਆਂ ਇਹਨਾਂ ਦੀਆਂ ਇੱਕ ਕਹਿ ਸਕਦੇ ਹਾਂ ਆਪਾਂ ਏਜ ਲਿਮਿਟ ਸੈੱਟ ਕਰ ਦਿੱਤੀ ਜਾਂਦੀ ਹੈ, ਤਾਂ ਜਰਨ ਜਿਹੜੀ ਐਸਸੀ ਤੇ ਬੀਸੀ ਹੈਗੀ ਹੈ ਉਹ ਬਿਆਲੀ ਸਾਲ ਹੈਗੀ ਹੈ ਔਰ ਜਨਰਲ ਕੀ ਹੈ ਜੀ, ਬੇਸਿਕਲੀ ਅਠਾਰਾਂ ਤੋਂ ਸੈਂਤੀ ਸਾਲ ਹੈ। ਦੇਖੋ, ਉਸ ਟਾਈਮ ਤੇ ਜਿਹੜੀ ਆਈ ਸੀ ਨਾ ਪੋਸਟ ਇੱਕ ਇੱਕ ਦੋ ਹਜ਼ਾਰ ਇੱਕੀ ਦੇ ਹਿਸਾਬ ਨਾਲ ਕਿ ਤੁਸੀਂ ਅਠਾਰਾਂ ਸਾਲ ਦੇ ਹੋਣੇ ਚਾਹੀਦੇ ਉਸ ਤੋਂ ਉੱਤੇ ਐਦਾਂ ਕਰਕੇ, ਤੇ ਇਸ ਵਾਰੀ ਵੀ ਐਦਾਂ ਹੀ ਬਣ ਰਿਹਾ ਕਿ ਇੱਕ ਇੱਕ ਦੋ ਹਜ਼ਾਰ ਪੱਚੀ ਦੇ ਹਿਸਾਬ ਨਾਲ ਹੋਏਗਾ ਕਿ ਤੁਸੀਂ ਅਠਾਰਾਂ ਸਾਲ ਦੇ ਪੂਰੇ ਹੋਣੇ ਚਾਹੀਦੇ ਹੋ, ਇਸ ਅਕੋਰਡਿੰਗ ਆਏਗਾ। ਬਾਕੀ ਆਪਾਂ ਇੱਕ ਜੁਲਾਈ ਤੱਕ ਜਿਹੜਾ ਇਹਦੇ ਲਈ ਦੇਖਦੇ ਹਾਂ ਕੀ ਬਣਦਾ ਹੈ। ਉਸ ਤੋਂ ਬਾਅਦ ਅਠਾਰਾਂ ਤੋਂ ਸੈਂਤੀ ਤੱਕ ਜਨਰਲ ਕੈਟੇਗਰੀ ਦੇ ਵਿੱਚ ਹੋਣਾ ਚਾਹੀਦਾ ਹੈ, ਐਸਸੀ ਤੇ ਬੀਸੀ ਦੀ ਬਿਆਲੀ ਸਾਲ ਤੱਕ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਅਗਰ ਆਪਾਂ ਗੱਲ ਕਰੀਏ state and central government EMPLOYEES, ਅਗਰ ਕੋਈ ਐਦਾਂ ਦਾ EMPLOYE ਜਿਹੜਾ ਕੀ ਹੈ ਜੀ ਇਹਦੇ ਵਿੱਚ ਆਪਣੇ ਆਲਰੇਡੀ ਕੀ ਹੈ ਕੰਮ ਕਰ ਰਿਹਾ ਹੈ, ਉਹਦੀ ਪੰਤਾਲੀ ਸਾਲ ਹੈ। ਡਿਸੇਬਲਡ ਰੈਜ਼ੀਡੈਂਟ ਜਿਹੜੇ ਹੈਗੇ ਆ ਉਹਨਾਂ ਦੀ ਸੰਤਾਲੀ ਸਾਲ ਹੈ ਔਰ ਵਿਡੋਜ਼ ਹੈ ਜਾਂ ਡਿਵੋਰਸਿਸ ਨੇ ਉਹਨਾਂ ਦੇ ਲਈ ਕੀ ਹੈ ਜੀ ਚਾਲੀ ਸਾਲ ਹੈਗੀ ਹੈ। ਤਾਂ ਇਹ ਸਾਰੀਆਂ ਜਿਹੜੀਆਂ ਲਿਮਿਟ, ਜਿਹੜੀਆਂ ਏਜ ਕ੍ਰਾਈਟੇਰੀਆ ਤੁਹਾਡੇ ਸਾਹਮਣੇ ਮੈਂ ਦਿਖਾ ਦਿੱਤਾ ਹੈ। ਉਸ ਤੋਂ ਬਾਅਦ ਅਗਰ ਆਪਾਂ ਗੱਲ ਕਰੀਏ ਉਸ ਤੋਂ ਬਾਅਦ ਜਿਹੜੇ ਇਹਦੇ ਕੁਐਸਚਨ, ਟ੍ਰਿਪਲ ਐਸ ਬੀ ਜਿਹੜਾ ਐਗਜ਼ਾਮ ਦਾ ਐਕਟਿਵ ਪੈਟਰਨ ਦੇਖਣ ਆਪਾਂ ਉਹਦੇ ਅਕੋਰਡਿੰਗ ਐਗਜ਼ਾਮ ਦਾ ਪੈਟਰਨ ਦੇਖਣ ਜਾ ਰਹੇ ਹਾਂ, ਤਾਂ ਦੇਖੋ ਜੀ, ਚਾਲੀ ਕੁਐਸਚਨ ਹੋਣਗੇ ਲੌਜੀਕਲ ਰੀਜ਼ਨਿੰਗ ਤੇ ਮੈਂਟਲ ਐਬਿਲਿਟੀ ਦਾ, ਔਰ ਅੱਸੀ ਕੁਐਸਚਨ ਹੋਣਗੇ ਜਨਰਲ ਨੌਲੇਜ ਹੋਏਗੀ ਉਹਦੇ ਅੰਦਰ, ਕਰੰਟ ਅਫੇਅਰਸ ਹੋਣਗੇ ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਤੱਕ ਦੇ, ਠੀਕ ਹੈ। ਤੇ ਜਨਰਲ ਨੌਲੇਜ ਦੇ ਵਿੱਚ ਬਹੁਤ ਕੁਝ ਆਉਂਦਾ ਹੈ ਜੀ, ਕੋਈ ਇੱਕ ਸਿੰਗਲ ਨਹੀਂ ਹੈ। Geography, history, polity, economics, Punjab history, history ਦਾ ਵੀ ਪੋਰਸ਼ਨ ਅਗਰ ਕਵਰ ਹੋ ਜਾਂਦਾ ਹੈ। ਉਸ ਤੋਂ ਬਾਅਦ ਅਗਰ ਆਪਾਂ ਜਨਰਲ ਸਾਇੰਸ ਵੀ ਅੰਦਰ, ਜਨਰਲ ਨੌਲੇਜ ਦੇ ਅੰਦਰ ਜਨਰਲ ਸਾਇੰਸ ਵੀ ਆ ਜਾਂਦੀ ਹੈ ਨਾ, ਜਨਰਲ ਅਵੇਅਰਨੈਸ ਵੀ ਆ ਜਾਂਦੀ ਹੈ, ਤਾਂ ਇਹ ਸਭ ਕੁਝ ਹੋਏਗਾ। ਟੋਟਲ ਕੁਐਸਚਨ ਕਿੰਨੇ ਹੋਣਗੇ ਜੀ? ਇੱਕ ਸੌ ਵੀਹ ਕੁਐਸਚਨ ਹੋਣਗੇ। ਇੱਕ ਕੁਐਸਚਨ ਕੀ ਹੈ ਜੀ? ਢਾਈ ਢਾਈ ਨੰਬਰ ਦਾ ਹੋਏਗਾ, ਠੀਕ ਹੈ ਜੀ। ਤਾਂ ਇੱਕ ਕੁਐਸਚਨ ਕਿੰਨਾ ਹੋਏਗਾ ਜੀ? ਢਾਈ ਨੰਬਰ ਦਾ ਹੋਏਗਾ। ਤਾਂ that means ਕੀ ਹੈ ਜੀ, ਚਾਲੀ ਕੁਐਸਚਨ ਦੇ ਕਿੰਨੇ ਨਾਪ ਮਾਰਕਸ ਦਾ ਹੋ ਗਿਆ? ਸੌ ਦਾ। ਔਰ ਅੱਸੀ ਕੁਐਸਚਨ ਕਿੰਨੇ ਮਾਰਕਸ ਦੇ ਹੋ ਗਏ ਜੀ? ਦੋ ਸੌ ਦੇ। ਤਾਂ ਟੋਟਲ ਕੁਐਸਚਨ ਕਿੰਨੇ ਹੋ ਗਏ? ਤਿੰਨ ਸੌ ਕੁਐਸਚਨ ਹੋ, ਤਿੰਨ ਸੌ ਮਾਰਕਸ ਦਾ ਪੇਪਰ ਹੋ ਗਿਆ। ਮਤਲਬ ਇੱਕ ਸੌ ਵੀਹ ਕੁਐਸਚਨ ਹੈ, ਤਾਂ ਤੁਹਾਡੇ ਕੋਲ ਕਿੰਨੇ ਮਿੰਟ ਵੀ ਕਿੰਨੇ ਹੈ? ਇੱਕ ਸੌ ਵੀਹ ਮਿੰਟ ਹੀ ਹੈ, ਠੀਕ ਹੈ ਜੀ। ਇੱਕ ਸੌ ਵੀਹ ਕੁਐਸਚਨ, ਇੱਕ ਸੌ ਵੀਹ ਮਿੰਟ। ਇੱਕ ਕੁਐਸਚਨ ਲਈ ਤੁਹਾਨੂੰ, ਇੱਕ ਕੁਐਸਚਨ ਤੁਹਾਡਾ ਢਾਈ ਨੰਬਰ ਦਾ ਹੈਗਾ ਜੀ। ਤਾਂ ਆਪੇ ਹਿਸਾਬ ਲਾ ਲਓ ਕਿ ਚਾਲੀ ਕੁਐਸਚਨ ਹੈ ਤਾਂ ਸੌ ਨੰਬਰ ਦੇ ਹੋ ਗਏ, ਅੱਸੀ ਕੁਐਸਚਨ ਹੈ ਤਾਂ ਦੋ ਸੌ ਨੰਬਰ ਦੇ ਹੋ ਗਏ। ਇੱਕ ਸੌ ਵੀਹ ਕੁਐਸਚਨ ਹੈ ਔਰ ਇੱਕ ਕੁਐਸਚਨ ਤੇ ਇੱਕ ਮਿੰਟ ਹੀ ਤੁਸੀਂ ਇਹ ਸੋਚ ਕੇ ਲਗਾਉਣਾ ਹੈ। ਇੱਕ ਸੌ ਵੀਹ ਕੁਐਸਚਨ, ਇੱਕ ਸੌ ਵੀਹ ਮਿੰਟ। ਇੱਕ ਚੀਜ਼ ਹਮੇਸ਼ਾ ਯਾਦ ਰੱਖਿਓ ਕਿ ਜਦੋਂ ਆਪਾਂ ਰੀਜ਼ਨਿੰਗ, ਮੈਂਟਲ ਐਬਿਲਿਟੀ ਆਪਾਂ ਚਲੋ ਸੋਚ ਕੇ ਕਰਦੇ ਆ ਨਾ ਕਿ ਆਪਾਂ ਸੋਲਵ ਵੀ ਕਰਨਾ ਹੈ, ਕਈ ਵਾਰੀ ਟ੍ਰਿਕੀ ਬੇਸ ਹੁੰਦਾ ਹੋ ਜਾਂਦਾ ਹੈ। ਜਦੋਂ ਜਨਰਲ ਅਵੇਅਰਨੈਸ ਜਾਂ ਜਨਰਲ ਨੌਲੇਜ ਦਾ ਪਾਰਟ ਕਰਦੇ ਹੋ, ਆਟੋਮੈਟਿਕਲੀ ਉਹਨੂੰ ਪੜ੍ਹਨ ਤੇ ਤੁਹਾਡਾ ਟਾਈਮ ਲੱਗੇਗਾ, ਪਰ ਪਲੱਸ ਇਹ ਚੀਜ਼ ਐਦਾਂ ਹੁੰਦੀ ਹੈ, ਅਗਰ ਅਗਰ ਤੁਹਾਡੇ ਕਨਸੈਪਟ ਕਲੀਅਰ ਤੁਹਾਨੂੰ ਅਗਰ ਆਂਦਾ ਹੈ ਤਾਂ ਤੁਸੀਂ ਉਹਦੇ ਤੇ ਟਿਕ ਕਰਨਾ ਹੈ। ਤਾਂ ਉਸ ਚੀਜ਼ ਦੇ ਉੱਤੇ ਵੀ ਬਹੁਤ ਧਿਆਨ ਰੱਖਣ ਵਾਲੀ ਗੱਲ ਹੈ। ਮੈਂ ਇਸ ਚੀਜ਼ ਤੇ ਸਿੱਖਿਆ ਹੈ ਜੋ ਤੁਹਾਡੇ ਸਾਹਮਣੇ ਇਹ ਸਾਰਾ ਸ਼ਾਰਟ ਕੀ ਪੁਆਇੰਟ ਜੋ ਤੁਹਾਡੇ ਸਾਹਮਣੇ ਮੈਂ ਰੱਖਣ ਜਾ ਰਹੀ ਹਾਂ, ਜੋ ਮੈਂ ਤੁਹਾਨੂੰ ਸਾਰਾ ਪੂਰੇ ਵੀਡੀਓ 'ਚ ਦੱਸਿਆ ਹੈ, ਉਹਦੇ ਰਿਗਾਰਡਿੰਗ ਮੈਂ ਤੁਹਾਨੂੰ ਇੱਕ ਸ਼ਾਰਟ ਕੀ ਪੁਆਇੰਟ ਦੱਸਿਆ ਕਿ ਆਪਣੇ ਆਪਾਂ ਜਿਹੜਾ ਪੜ੍ਹਨਾ ਹੈ ਇਹਦੇ ਵਿੱਚ ਜਿਹੜਾ ਨਾ ਇਹਦਾ ਮਤਲਬ ਦੋ ਹਜ਼ਾਰ ਇੱਕੀ ਦੇ ਹਿਸਾਬ ਨਾਲ ਕਿ ਪੰਜਾਬੀ ਦਾ ਪੇਪਰ ਇਹ ਇਹਦੇ ਵਿੱਚ ਨਹੀਂ ਹੈਗਾ। ਪਹਿਲੀ ਗੱਲ ਤਾਂ ਇਹ ਹੈਗਾ, ਦੋ ਹਜ਼ਾਰ ਇੱਕੀ ਦੇ ਵਿੱਚ ਵੀ ਨਹੀਂ ਹੋਇਆ, ਹੁਣ ਵੀ ਪੂਰੀ ਉਮੀਦ ਹੈ ਕਿ ਹਲੇ ਤੱਕ ਨਹੀਂ ਹੁੰਦੀ ਹੈ, ਵੈਸੇ ਤਾਂ ਨਹੀਂ ਹੋਏਗਾ। ਬਾਕੀਆਂ ਦੀ ਇਨੀਸ਼ੀਅਲ ਪੇ ਜੋ ਦੋ ਹਜ਼ਾਰ ਇੱਕੀ ਦੇ ਨੋਟੀਫਿਕੇਸ਼ਨ ਦੇ ਵਿੱਚ ਸੀ ਹੋ ਗਈ ਹੈ ਪੈਂਤੀ ਹਜ਼ਾਰ ਚਾਰ ਸੌ। ਕੁਆਲੀਫਿਕੇਸ਼ਨ ਜੋ ਦਿੱਤੀ ਗਈ ਹੈ ਗ੍ਰੈਜੂਏਸ਼ਨ ਟੈਂਥ ਦੇ ਅੰਦਰ, ਪੰਜਾਬੀ ਕੀ ਹੈ ਜੀ? ਕੰਪਲਸਰੀ ਹੈ। ਇਹ ਸਾਰੇ ਕੀ ਪੁਆਇੰਟਸ ਨੇ, ਤਾਂ ਮੈਂ ਤਾਂ ਲਾਸਟ ਤੇ ਥੋੜਾ ਜਿਹਾ ਬਰੀਫਲੀ ਰੱਖਤਾ ਕਿ ਤੁਹਾਨੂੰ ਈਜ਼ੀ ਹੋ ਜੇ। ਜਨਰਲ ਦੀ ਜਿਹੜੀ ਏਜ ਕੈਟੇਗਰੀ ਉਹ ਅਠਾਰਾਂ ਤੋਂ ਸੈਂਤੀ, ਐਸਸੀ ਤੇ ਬੀਸੀ ਦੀ ਬਿਆਲੀ, ਔਰ ਜਿਹੜੀ ਆਲਰੇਡੀ ਜੌਬ ਦੇ ਅੰਦਰ ਨੇ ਉਹ ਪੰਤਾਲੀ, ਔਰ ਜਿਹੜੇ ਡਾਈਵੋਰਸੀ ਤੇ ਵਿਡੋਜ਼ ਨੇ ਉਹ ਚਾਲੀ ਸਾਲ ਦੇ ਹੈ, ਠੀਕ ਹੈ, ਚਾਲੀ ਸਾਲ ਉਹਨਾਂ ਦੀ। ਇਹ ਸਾਰੀਆਂ ਕ੍ਰਾਈਟੇਰੀਆਜ਼ ਹੈਗੇ ਨੇ ਜੋ ਤੁਹਾਡੇ ਸਾਹਮਣੇ ਮੈਂ ਅੱਜ ਰੱਖਿਆ। ਇੱਕ ਐਦਾਂ ਦੀ ਜੌਬ ਜੋ ਤੁਸੀਂ ਕੀ ਹੈ ਜੀ, ਡਾਇਰੈਕਟ ਤੁਸੀਂ ਇਸ ਜੌਬ ਦੀ ਪ੍ਰਮੋਸ਼ਨ ਤੋਂ ਬਾਅਦ ਤੁਸੀਂ ਇੱਕ ਸਿਵਲ ਸਰਵਿਸਿਜ਼ ਦੇ ਵਿੱਚ ਜਾ ਸਕਦੇ ਹੋ, ਲਾਈਕ ਪੀਸੀਐਸ ਦੇ ਵਿੱਚ ਬੇਸਿਕਲੀ ਆਪਾਂ ਕਹਿ ਸਕਦੇ ਹਾਂ ਨਾ, ਪੀਸੀਐਸ ਜੌਬ ਦੇ ਅੰਦਰ ਜਾ ਸਕਦੇ ਹੋ। ਤਾਂ ਬਹੁਤ ਅੱਛੀ ਜੌਬ ਹੈ। ਅਗਰ ਤੁਹਾਨੂੰ ਜੌਬ ਚਾਹੀਦੀ ਤਾਂ ਜੌਬ ਤੁਹਾਨੂੰ ਇੱਕੋ ਹੀ ਚਾਹੀਦੀ ਹੈ ਬਈ, ਠੀਕ ਹੈ ਨਾ? ਪੰਜਾਬ ਦੇ ਅੰਦਰ ਅਗਰ ਤੁਸੀਂ ਇਸ ਜੌਬ ਨੂੰ ਕਰਨਾ ਚਾਹੁੰਦੇ ਹੋ ਤਾਂ ਬਹੁਤ ਵਧੀਆ ਉਪਾਧੀ ਤੇ ਤੁਸੀਂ ਜਾ ਕੇ ਜਾ ਲੈ ਸਕਦੇ ਹੋ। ਬਾਕੀ ਕੋਈ ਵੀ ਅਪਡੇਟ ਲੈਣੀ ਹੋਵੇ ਤਾਂ ਸਾਡੇ ਫ੍ਰੀ WhatsApp number ਤੇ ਤੁਸੀਂ ਆਪਦਾ ਨਾਮ, ਸਿਟੀ, ਕੋਰਸ ਤੇ ਜੈਂਡਰ ਲਿਖ ਕੇ ਤੁਸੀਂ WhatsApp group ਦੇ ਵਿੱਚ ਐਡ ਹੋ ਸਕਦੇ ਹੋ। ਇਹਦੇ ਲਈ ਕੋਈ ਕੋਸਟਿੰਗ ਨਹੀਂ ਹੈ ਔਰ ਰਿਗਾਰਡਿੰਗ ਤੁਹਾਨੂੰ ਸਿਲੇਬਸ ਪਲੱਸ ਇਹਦੇ ਅੰਦਰ ਤੁਹਾਡੇ ਕੀ ਹੈ ਜੀ, ਪੇਪਰ, ਪੁਰਾਣੇ ਪੇਪਰ ਤੁਹਾਨੂੰ ਮਿਲ ਜਾਣਗੇ, ਠੀਕ ਹੈ ਜੀ। ਬਾਕੀ ਤੁਹਾਨੂੰ ਜਿਹੜੇ ਵੀ ਪ੍ਰੀਵੀਅਸ ਇਅਰਸ ਦੇ ਵੀ ਇਹਦੇ ਵਿੱਚ ਪ੍ਰੋਪਰ ਦੇਖਿਆ ਜਾਏਗਾ। ਬਾਕੀ ਇਸ ਨੰਬਰ ਤੇ ਤੁਸੀਂ ਸਤਾਨਵੇਂ ਇੱਕ ਸੌ ਪੰਜਾਹ ਪੰਜ ਸੌ ਤੇ ਕਾਲ ਜਾਂ ਮੈਸੇਜ ਕਰਕੇ ਵੀ ਕੋਈ ਡਿਟੇਲ ਲੈ ਸਕਦੇ ਹੋ। ਬਾਕੀ ਇੱਕ ਜੁਲਾਈ ਤੱਕ ਦੀ ਵੇਟ ਕਰਦੇ ਹਾਂ ਔਰ ਇੱਕ ਜੁਲਾਈ ਨੂੰ ਜੋ ਵੀ ਨੋਟੀਫਿਕੇਸ਼ਨ ਆਏਗਾ, ਆਪਾਂ ਉਹਦੇ ਬਾਰੇ ਪੂਰੀ ਇੱਥੇ ਡਿਟੇਲ ਤੇ ਗੱਲ ਕਰਾਂਗੇ। ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਅੱਛੀ ਲੱਗੀ ਹੋਏਗੀ ਔਰ ਇਦਾਂ ਦੀਆਂ ਜਿੰਨੀਆਂ ਵੀ ਨੋਟੀਫਿਕੇਸ਼ਨ ਜਾਂ ਜਿੰਨੀਆਂ ਵੀ ਇਦਾਂ ਦੀਆਂ ਵੀਡੀਓਜ਼ ਨੂੰ ਦੇਖਣਾ ਚਾਹੁੰਦੇ ਹੋ ਤਾਂ ਆਪਣੇ Punjab Buzzer ਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਉਮੀਦ ਕਰਦੇ ਹਾਂ ਜੀ ਅੱਛਾ ਲੱਗਿਆ ਹੋਏਗਾ। ਮਿਲਦੇ ਹਾਂ ਨੈਕਸਟ ਸੈਸ਼ਨ 'ਚ। ਓਕੇ।